ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Ravneet Bittu ਦੀ। Ravneet Bittu ਨੂੰ ਭਾਰਤੀ ਜਨਤਾ ਪਾਰਟੀ ਨੇ, ਭਾਵੇਂ ਲੋਕ ਸਭਾ ਦੀ ਉਹ ਚੋਣ ਹਾਰ ਗਏ ਸੀ ਹਲਕਾ ਲੁਧਿਆਣਾ ਤੋਂ ਅਤੇ ਜਿੱਤ ਗਏ ਸੀ ਰਾਜਾ ਵੜਿੰਗ, ਜੋ ਖਾਸਮ ਖਾਸ ਮਿੱਤਰ ਮੰਨੇ ਜਾਂਦੇ ਸੀ ਰਾਜਾ ਵੜਿੰਗ ਦੇ। Ravneet Bittu ਨੇ ਜਸਟ ਇੱਕ ਮਹੀਨਾ ਪਹਿਲਾਂ ਜਿਹੜੀ ਪਾਰਟੀ ਜੁਆਇਨ ਕੀਤੀ ਸੀ ਭਾਰਤੀ ਜਨਤਾ ਪਾਰਟੀ, ਉਸ ਤੋਂ ਬਾਅਦ ਲੋਕ ਸਭਾ ਦੀਆਂ ਚੋਣਾਂ ਦਾ ਜਿਵੇਂ ਹੀ ਬਿਗਲ ਵੱਜਿਆ, ਨਾਲ ਦੀ ਨਾਲ ਹੀ ਭਾਰਤੀ ਜਨਤਾ ਪਾਰਟੀ ਨੇ Ravneet Bittu ਦੀ ਝੋਲੀ ਦੇ ਵਿੱਚ ਲੋਕ ਸਭਾ ਦੀ ਟਿਕਟ ਪਾ ਦਿੱਤੀ। ਘਸਮਾਨ ਦਾ ਯੁੱਧ ਹੋਇਆ, ਲੇਕਿਨ ਰਾਜਾ ਵੜਿੰਗ ਜੇਤੂ ਰਹੇ। ਹਲਕਾ ਲੁਧਿਆਣੇ ਤੋਂ ਉਹ ਐਮਪੀ ਬਣ ਗਏ ਨੇ। ਦੂਸਰੇ ਪਾਸੇ ਜੇ ਗੱਲ ਕਰੀਏ Ravneet Bittu ਦੀ, Ravneet Bittu ਨੂੰ ਹਾਰਨ ਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਨੇ ਕੇਂਦਰੀ ਮੰਤਰੀ ਬਣਾ ਦਿੱਤਾ। ਇੱਕ ਮਹਿਕਮਾ ਹੈ ਫੂਡ ਪ੍ਰੋਸੈਸਿੰਗ ਅਤੇ ਦੂਸਰਾ ਹੈ ਰੇਲਵੇ ਡਿਪਾਰਟਮੈਂਟ, ਯਾਨੀ ਕਿ ਜਦੋਂ ਇਹ ਕੇਂਦਰੀ ਮੰਤਰੀ ਜਿਹੜੇ ਦੋ ਨੇ, ਜਿਨ੍ਹਾਂ ਦੇ ਥੱਲੇ ਇਹ ਕੰਮ ਕਰਨਗੇ Ravneet Bittu, ਜਦੋਂ ਉਹ ਗੈਰ ਹਾਜ਼ਰ ਰਹਿਣਗੇ ਤੇ ਜਵਾਬਦੇਹੀ ਜਿਹੜੀ ਹੈ ਉਹ Ravneet Bittu ਨੂੰ ਦੇਣੀ ਪਵੇਗੀ। ਹੁਣ ਗੱਲ ਕਰਦੇ ਹਾਂ, Ravneet Bittu ਨੇ ਇੱਕ ਬੜਾ ਵੱਡਾ ਧਮਾਕਾ ਕਰ ਦਿੱਤਾ ਹੈ। Ravneet Bittu ਇਹਨਾਂ ਦਿਨਾਂ ਦੇ ਵਿੱਚ ਰਾਜ ਸਭਾ ਦੀਆਂ ਚੋਣਾਂ ਨੂੰ ਲੈ ਕੇ ਬਿਜ਼ੀ ਹੋ ਜਾਣਗੇ, ਕਿਉਂਕਿ ਦੱਸਿਆ ਜਾ ਰਿਹਾ ਹੈ ਸੂਤਰਾਂ ਦੇ ਹਵਾਲੇ ਤੋਂ ਕਿ ਰਾਜਸਥਾਨ ਦੇ ਵਿੱਚ ਜਿਹੜੀ ਰਾਜ ਸਭਾ ਦੀ ਚੋਣ ਹੋਣ ਜਾ ਰਹੀ ਹੈ, ਉੱਥੇ ਜਿਹੜਾ ਨਾਮਜ਼ਦ ਪਰਚੇ ਜਿਹੜੇ Ravneet Bittu ਵੱਲੋਂ ਭਾਰਤੀ ਜਨਤਾ ਪਾਰਟੀ ਵੱਲੋਂ ਭਰੇ ਜਾਣਗੇ। ਇਸ ਨੂੰ ਲੈ ਕੇ ਹੁਣ ਇੱਕ ਵੱਡਾ ਧਮਾਕਾ ਕਰ ਦਿੱਤਾ ਹੈ Ravneet Bittu ਨੇ। Ravneet Bittu ਨੇ ਢੀਂਡਸਾ ਨੂੰ ਰੇਲਵੇ ਅਤੇ ਫੂਡ ਪ੍ਰੋਸੈਸਿੰਗ ਮੰਤਰੀ ਦਾ ਨਿੱਜੀ ਸਹਾਇਕ ਨਿਯੁਕਤੀ ਪੱਤਰ ਦੇ ਦਿੱਤਾ ਗਿਆ ਹੈ। ਯਾਨੀ ਕਿ ਢੀਂਡਸਾ ਲਗਭਗ 20 ਸਾਲਾਂ ਤੋਂ Ravneet Bittu ਦੇ ਨਾਲ ਕੰਮ ਕਰ ਰਹੇ ਨੇ ਅਤੇ ਢੀਂਡਸਾ ਜਿਹੜੇ ਨੇ, ਉਹਨਾਂ ਨੇ ਆਪਣੀ ਇਮਾਨਦਾਰੀ ਦੇ ਨਾਲ Ravneet Bittu ਦਾ ਕਈ ਵਾਰ ਦਿਲ ਜਿੱਤਿਆ ਹੈ। ਇਸ ਨੂੰ ਦੇਖਦੇ ਹੋਏ Ravneet Bittu ਨੇ ਅੱਜ ਆਪਣਾ ਨਿੱਜੀ ਸਹਾਇਕ ਜਿਹੜਾ ਹੈ ਨਿਯੁਕਤ ਕਰ ਦਿੱਤਾ ਹੈ। ਅੱਜ ਜਿਹੜੀ ਹੈ ਉਹ ਲੈਟਰ, ਉਹ ਪੱਤਰ ਢੀਂਡਸਾ, ਯਾਨੀ ਕਿ ਗੱਲ ਕਰਦੇ ਹਾਂ ਹਰਜਿੰਦਰ ਸਿੰਘ ਢੀਂਡਸਾ ਨੂੰ Ravneet Bittu ਨੇ ਆਪਣਾ ਨਿੱਜੀ ਸਹਾਇਕ ਦਾ ਨਿਯੁਕਤੀ ਪੱਤਰ ਦੇ ਦਿੱਤਾ ਹੈ। ਉਹਨਾਂ ਦੱਸਤਾ ਕਿ ਮੈਂ ਰਾਜ ਸਭਾ ਦੀਆਂ ਚੋਣਾਂ ਦੇ ਵਿੱਚ ਬਿਜ਼ੀ ਹੋਵਾਂਗਾ, ਇਸ ਨੂੰ ਲੈ ਕੇ ਮੇਰੇ ਨਿੱਜੀ ਸਕੱਤਰ ਹਰਜਿੰਦਰ ਸਿੰਘ ਢੀਂਡਸਾ ਮੇਰੀ ਗੈਰ ਹਾਜ਼ਰੀ ਦੇ ਵਿੱਚ ਫੂਡ ਪ੍ਰੋਸੈਸਿੰਗ ਅਤੇ ਰੇਲਵੇ ਡਿਪਾਰਟਮੈਂਟ ਨੂੰ ਦੇਖਣਗੇ। ਪੰਜਾਬ ਲੈਵਲ ਤੇ ਇਹ ਵੱਡਾ ਖੁਲਾਸਾ ਕਰ ਦਿੱਤਾ ਹੈ, ਜਾਂ ਕਹਿ ਦਈਏ ਧਮਾਕਾ ਕਰ ਦਿੱਤਾ ਹੈ Ravneet Bittu ਨੇ ਅਤੇ ਹਰਜਿੰਦਰ ਜਿਹੜੇ ਰਜਿੰਦਰ ਸਿੰਘ ਢੀਂਡਸਾ ਸੀ, ਉਹਨਾਂ ਨੇ ਦਿਲ ਦੀਆਂ ਗਹਿਰਾਈਆਂ ਤੋਂ Ravneet Bittu ਦਾ ਧੰਨਵਾਦ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜਿਵੇਂ ਪਿਛਲੇ 20 ਸਾਲਾਂ ਤੋਂ ਲਗਾਤਾਰ ਮੈਂ Ravneet Bittu ਦੇ ਨਾਲ ਕੰਮ ਕਰ ਰਿਹਾ ਹਾਂ, ਚਾਹੇ ਉਹ ਹੁੰਦੇ ਨੇ ਚਾਹੇ ਉਹ ਗੈਰ ਹੁੰਦੇ ਨੇ, ਲੇਕਿਨ ਮੇਰੀ ਇਮਾਨਦਾਰੀ ਨੂੰ ਦੇਖਦਿਆਂ ਇਸ ਇਮਾਨਦਾਰੀ ਨੂੰ ਇਸੇ ਤਰ੍ਹਾਂ ਹੀ ਮੈਂ ਅੱਗੇ ਲੈ ਕੇ ਚੱਲਾਂਗਾ ਅਤੇ ਮੈਂ ਇਮਾਨਦਾਰੀ ਦੇ ਨਾਲ ਭਾਰਤੀ ਜਨਤਾ ਪਾਰਟੀ ਨੇ ਜਿਹੜੇ ਦੋ ਅਹੁਦਿਆਂ ਦਾ ਮੈਨੂੰ ਨਿੱਜੀ ਸਕੱਤਰ ਲਗਾਇਆ ਹੈ Ravneet Bittu ਦੇ ਅੰਦਰ, ਉਸ ਦਾ ਮੈਂ ਸੰਪੂਰਨ ਤੌਰ ਤੇ ਫਾਇਦਾ ਦਿਆਂਗਾ ਭਾਰਤੀ ਜਨਤਾ ਪਾਰਟੀ ਨੂੰ ਅਤੇ ਜੀ ਜੀ ਜਾਨ ਲਾ ਕੇ ਮੈਂ ਭਾਰਤੀ ਜਨਤਾ ਪਾਰਟੀ ਲਈ ਇਹਨਾਂ ਦੋ ਮਹਿਕਮਿਆਂ ਦੇ ਵਿੱਚ ਕੰਮ ਕਰਦਾ ਰਵਾਂਗਾ। ਧੰਨਵਾਦ।